ਦੁਆਬੇ ਦੇ ਪ੍ਰਸਿੱਧ ਨਗਰ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Cultural Club Rurka Kalan ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਅਠੱਤੀਵਾਂ ਖੇਡ ਮੇਲਾ ਮਿੱਠੀਆਂ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ। ਕਬੱਡੀ ਆਲ ਓਪਨ ਦੇ ਫਾਈਨਲ ਮੁਕਾਬਲੇ ਵਿੱਚ ਰੁੜਕਾ ਕਲਾਂ ਨੇ ਡੀਏਵੀ ਜਲੰਧਰ ਨੂੰ ਹਰਾ ਕੇ ਡੇਢ ਲੱਖ ਦਾ ਇਨਾਮ ਆਪਣੇ ਨਾਮ ਕੀਤਾ, ਜਦਕਿ ਉਪ ਜੇਤੂ ਟੀਮ ਨੇ ਇੱਕ ਲੱਖ ਰੁਪਏ ਦਾ ਇਨਾਮ ਹਾਸਲ ਕੀਤਾ। ਹਿੰਦੂ ਰੁੜਕਾ ਅਤੇ ਬੈਸਟ ਜਾਫੀ ਗੱਗੀ ਚੱਕ ਦੇਸ ਰਾਜ ਨੂੰ ਇਕਵੰਜਾ ਇਕਵੰਜਾ ਹਜ਼ਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਪਚੱਤਰ ਕਿਲੋ ਵਿੱਚ ਵਡਾਲਾ ਨੇ ਚੱਕ ਕਲਾਂ ਨੂੰ ਹਰਾ ਕੇ ਫਾਈਨਲ ਜਿੱਤਿਆ, ਜਿਸ ਦਾ ਪਹਿਲਾ ਇਨਾਮ ਤੀਹ ਹਜ਼ਾਰ ਅਤੇ ਦੂਸਰਾ ਇਨਾਮ ਪੱਚੀ ਹਜ਼ਾਰ ਦਿੱਤੇ ਗਏ। ਫੁੱਟਬਾਲ ਆਲ ਓਪਨ ਵਿੱਚ ਗੁਰਾਇਆ ਨੇ ਪੈਨਲਟੀ ਕਾਰਨਰ ਵਿੱਚ ਬੀਰ ਪਿੰਡ ਨੂੰ ਹਰਾ ਕੇ ਪਹਿਲਾ ਇਨਾਮ ਆਪਣੇ ਨਾਮ ਕੀਤਾ, ਜਿਸ ਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਅਤੇ ਦੂਸਰਾ ਇਨਾਮ ਪੈਂਤੀ ਹਜ਼ਾਰ ਦਿੱਤੇ ਗਏ। ਚਾਲੀ ਸਾਲ ਤੋਂ ਉੱਪਰ ਉਮਰ ਵਰਗ ਵਿੱਚ ਰੁੜਕਾ ਕਲਾਂ ਤੇ ਜਲੰਧਰ ਕੈਂਟ ਬਰਾਬਰ ਰਹੇ। ਇਸ ਮੌਕੇ ਤੇ ਰੁੜਕਾ ਕਲਾਂ ਦੇ ਕਬੱਡੀ ਅਤੇ ਫੁੱਟਬਾਲ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਅੰਤ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Cultural Club Rurka Kalan ਦੇ ਅਹੁਦੇਦਾਰਾਂ ਵੱਲੋਂ ਸਮੂਹ ਦਾਨੀ, ਸਹਿਯੋਗੀ ਅਤੇ ਐਨ ਆਰ I ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਗਿਆ। ਇਸ ਇਸ ਮੌਕੇ ਤੇ ਗੁਰਦੀਪ ਸਿੰਘ ਸੰਧੂ ਯੂ ਐਸ ਏ, ਨਰਿੰਦਰ ਸਿੰਘ ਬਾਬੇ ਚੈਂਤੇਕੇ, ਮਨਦੀਪ ਸਿੰਘ ਸੰਧੂ ਜੈਲਦਾਰਾਂ ਦੇ ਯੂ ਐਸ ਏ ਤੋਂ, ਸਤਨਾਮ ਸਿੰਘ, ਹਰਵਿੰਦਰ ਸਿੰਘ ਕੈਨੇਡਾ, ਕਲੱਬ ਦੇ ਚੇਅਰਮੈਨ ਕੁਲਵੰਤ ਸਿੰਘ ਸੰਧੂ, ਸ਼ਿਵ ਕੁਮਾਰ ਤਿਵਾੜੀ, ਪ੍ਰਧਾਨ ਜਗਦੀਪ ਸਿੰਘ ਸੰਧੂ, ਗੁਰਵਿੰਦਰ ਸਿੰਘ ਲੰਬੜਦਾਰ, ਡਾਕਟਰ ਲੇਖਰਾਮ ਲਵਲੀ, ਗੁਰਿੰਦਰ ਸਿੰਘ ਸੰਧੂ, ਮਨਜੀਤ ਸਿੰਘ ਸੰਧੂ, ਜਗਮਿੰਦਰ ਜੁਝਾਰ ਸਿੰਘ ਸੰਧੂ, ਵਿਸ਼ਵਮਿੱਤਰ ਤਿਵਾੜੀ, ਜਸਪ੍ਰੀਤ ਸੰਧੂ, ਅਮਰੀਕ ਸਿੰਘ ਸੰਧੂ, ਚਰਨਜੀਤ ਸਿੰਘ ਸੰਧੂ, ਅਮਰਜੀਤ ਕੁਮਾਰ ਟਾਂਡਾ, ਸੰਤੋਖ ਸਿੰਘ ਕਬੱਡੀ ਕੋਚ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਅੱਜ ਜਿਹੜਾ ਅਠੱਤੀਵਾਂ ਪੇਂਡੂ ਖੇਡ ਮੇਲਾ ਰੁੜਕਾ ਕਲਾਂ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Culture Club Rurka Kalan ਵੱਲੋਂ ਕਰਵਾਇਆ ਜਾ ਰਿਹਾ, ਉਹ ਜਿਹੜਾ ਅਖੀਰਲੇ ਪੜਾਅ ਤੇ ਹੈ, ਜਿਹਦੇ ਵਿੱਚ ਸਵੇਰ ਤੋਂ ਜਿਹੜੇ ਫੁੱਟਬਾਲ ਦੇ ਮੈਚ ਹੋਏ ਆ, ਜਿਹੜਾ ਚਾਲੀ ਸਾਲ ਤੋਂ ਉੱਪਰ ਉਮਰ ਵਾਲੇ ਪਲੇਅਰਾਂ ਦਾ ਮੈਚ ਰੁੜਕਾ ਕਲਾਂ ਵਰਸਸ ਜਲੰਧਰ ਕੈਂਟ ਹੋਇਆ ਸੀ, ਉਹ ਦੋਨੇ ਟੀਮਾਂ ਬਰਾਬਰ ਰਹੀਆਂ, ਜੁਆਇੰਟ ਵਿਨਰ ਦਿੱਤਾ ਗਿਆ। ਜਿਹੜਾ ਆਲ ਓਪਨ ਦਾ ਫੁੱਟਬਾਲ ਦਾ ਮੈਚ ਜਿਹੜਾ ਸੀਗਾ, ਉਹ ਵੀਰ ਪਿੰਡ ਵਰਸਸ ਗੁਰਾਇਆ ਜਿਹੜਾ ਅਹ, ਖੇਲਿਆ ਗਿਆ, ਉਹ ਵੀ ਟਾਈ ਬ੍ਰੇਕਰ ਤੇ ਜਿਹੜਾ ਫੈਸਲਾ ਹੋਇਆ ਤੇ ਉਹ ਜਿਹੜੀ ਗੁਰਾਇਆ ਦੀ ਟੀਮ ਆ, ਉਹ ਜੇਤੂ ਰਹੀ ਹੈ। ਹੁਣ ਜਿਹੜਾ ਆਲ ਓਪਨ ਦੇ ਕਬੱਡੀ ਦੇ ਕਲੱਬਾਂ ਦੇ ਮੈਚ ਹੋ ਰਹੇ ਸੀ, ਉਹਨਾਂ ਦੇ ਵਿੱਚ ਫਾਈਨਲ ਦੇ ਵਿੱਚ ਜਿਹੜਾ ਮੈਚ ਆ, ਉਹ ਡੀਏਵੀ ਕਾਲਜ ਜਲੰਧਰ ਔਰ ਰੁੜਕਾ ਕਲਾਂ ਦੀ ਜਿਹੜੀ ਟੀਮ ਆ, ਵਾਈ ਐਫ ਸੀ ਰੁੜਕਾ ਕਲਾਂ, ਉਹਦੇ ਵਿਚਕਾਰ ਖੇਡਿਆ ਜਾਣਾ। ਜਿਹੜਾ ਵੀ ਉਹਦੇ ਵਿੱਚ ਜਿੱਤ ਹੋਊਗਾ ਤੇ ਰਨਰ ਅਪ ਟੀਮ ਰਹੂਗੀ, ਉਹਦੇ ਰਿਜ਼ਲਟ ਫੇਰ ਅਸੀਂ ਸਾਂਝੇ ਕਰਾਂਗੇ। ਤੇ ਜਿਹੜਾ ਪਚੱਤਰ ਕਿਲੋ ਦਾ ਮੈਚ ਹੁਣ ਆਲ ਓਪਨ ਦਾ ਫਾਈਨਲ ਦੇ ਵਿੱਚ ਹੋਇਆ, ਉਹਦੇ ਵਿੱਚ ਜਿਹੜੀ ਬੰਡਾਲਾ ਤੇ ਚੱਕ ਕਲਾਂ ਦੋਏ ਟੀਮਾਂ ਜਿਹੜੀਆਂ ਫਾਈਨਲ ਦਾ ਮੈਚ।
ਰੇਡਰ ਨਾਮ ਸਰਦਾਰ ਰੇਡਰ ਜਿਹੜੇ ਨਾਮ
ਇਹ ਜਿਹੜੀ ਤਾਂ ਆਲ ਓਪਨ ਦੀ ਕਬੱਡੀ ਦਾ ਪਹਿਲਾ ਇਨਾਮ ਡੇਢ ਲੱਖ ਆ, ਜਿਹੜਾ ਸੈਕੰਡ ਪ੍ਰਾਈਜ਼ ਆ ਉਹ ਇੱਕ ਲੱਖ ਰੁਪਈਆ, ਔਰ ਜਿਹੜੀ ਪਝੱਤਰ ਕਿਲੋ ਦੀ ਆ ਉਹਦੇ ਵਿੱਚ ਇਕੱਤੀ ਹਜ਼ਾਰ ਤੇ ਚਾਲੀ ਹਜ਼ਾਰ ਤੇ ਪੈਂਤੀ ਹਜ਼ਾਰ ਰੁਪਈਆ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਆ। ਇਹ ਤੇ ਬੈਸਟ ਰੇਡਰ ਔਰ ਓਪਨ ਦੇ ਜਿਹੜੇ ਕਲੱਬਾਂ ਆ, ਉਹਦੇ ਵਿੱਚ ਬੈਸਟ ਰੇਡਰ ਤੇ ਬੈਸਟ ਸਟਾਪਰ ਲਈ ਇਕਵੰਜਾ ਇਕਵੰਜਾ ਹਜ਼ਾਰ ਰੁਪਈਏ ਦਾ ਇਨਾਮ ਹੈ ਜਿਹੜੇ ਵੀ ਨਿਕਲਣਗੇ।